ਦੋਸਤੋ, ਸਵਾਗਤ ਹੈ ਤੁਹਾਡਾ Punjabi Tadka ਪੀ ਬੀ ਤੀਹ ਤੇ ਫੇਸਬੁੱਕ ਪੇਜ ਸ਼ਮਿੰਦਰ ਸਿੰਘ ਚ। ਅੱਜ ਤੁਹਾਨੂੰ ਬਹੁਤ ਹੀ ਵਧੀਆ ਰੈਸਪੀ ਬਣਾ ਕੇ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਆਲੂ ਦੀ ਰੈਸਪੀ ਬਣਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਬੋਇਲ ਕੀਤੇ ਹੋਏ ਆਲੂ ਲਏ ਆ ਅੱਧਾ ਕਿਲੋ, ਨਾਲ ਹਰੇ ਟਮਾਟਰ ਹੈ, ਕੌਰਨਫਲੋਰ ਹੈ, ਹਰਾ ਧਨੀਆ ਹੈ ਤੇ ਹਰੀ ਮਿਰਚ ਹੈ ਤੇ ਜੀਰਾ। ਤੇ ਆਪਾਂ ਆਲੂਆਂ ਨੂੰ ਚੌਪ ਕਰਦੇ ਆ। ਚੌਪ ਕਰਨ ਲਈ ਆਪਾਂ ਲੈ ਲਿਆ ਕੱਦੂਕਸ਼ ਤੇ ਸਾਰੇ ਆਲੂ ਨੂੰ ਆਪਾਂ ਚੌਪ ਕਰਾਂਗੇ। ਲੋ ਜੀ, ਆਪਾਂ ਵੀਡੀਓ ਸ਼ੁਰੂ ਕਰ ਦਿੰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਡੀ ਵੀਡੀਓ ਦਾ ਆਉਣ ਵਾਲਾ ਤੁਹਾਨੂੰ ਮਿਲ ਸਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਹਰੇ ਮਟਰ ਹਰੇ ਮਟਰ ਫਿਰ ਪਾਵਾਂਗੇ ਇੱਕ ਸਪੂਨ ਜੀਰੇ ਦਾ ਤੇ ਹਰੀ ਮਿਰਚ ਤੇ ਧਨੀਆ ਹਰਾ, ਤੇ ਹਾਫ ਸਪੂਨ ਪਾਵਾਂਗੇ ਆਪਾਂ ਲਾਲ ਮਿਰਚ ਤੇ ਇੱਕ ਸਪੂਨ ਪਾਵਾਂਗੇ ਆਪਾਂ ਨਮਕ ਦਾ। ਤੇ ਹਾਫ ਸਪੂਨ ਪਾਵਾਂਗੇ ਆਪਾਂ ਖੜੇ ਮਸਾਲੇ ਜੋ ਹੈ ਆਪਣੇ ਉਹ। ਇਹਨੂੰ ਸਾਰੇ ਨੂੰ ਆਪਾਂ ਕਰਾਂਗੇ ਮਿਕਸ। ਚੱਲ ਲੋ ਜੀ, ਹੁਣ ਦੋ ਆਪਾਂ ਚਮਚੇ ਕੌਰਨਫਲੋਰ ਤੇ ਪਾਵਾਂਗੇ ਇਹਦੇ ਵਿੱਚ ਤਾਂ ਕਿ ਇਹ ਸਮੂਥ ਹੋ ਜੇ ਪੂਰੀ ਤਰ੍ਹਾਂ। ਅੱਧਾ ਕੁ ਚਮਚਾ ਵੱਧ ਵੀ ਪਾ ਲੈਣਾ ਜੇ ਤੁਹਾਨੂੰ ਲੱਗੇ ਤਾਂ। ਲੋ ਜੀ, ਆਪਾਂ ਗੋਲ ਗੋਲ ਇਹਦੇ ਬਾਲ ਬਣਾ ਲਾਂਗੇ। ਲੋ ਜੀ, ਆਪਾਂ ਆਲੂਆਂ ਦੇ ਪੇਸਟ ਤਿਆਰ ਕੀਤਾ ਜੀ, ਆਪਣੇ ਬਾਲ ਬਣਾ ਲਈਆਂ ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ। ਚਲੋ ਲੋ ਜੀ, ਆਲੂਆਂ ਦੀ ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੋਊਗੀ ਇਹ। ਤੁਸੀਂ ਕਦੇ ਖਾਧੀ ਨਹੀਂ ਹੋਣੀ ਇਹ, ਬਣਾ ਕੇ ਵੇਖੋ ਜ਼ਰੂਰ ਘਰ ਵਿੱਚ, ਬੱਚਿਆਂ ਨੂੰ ਖਵਾਓ ਜੇ, ਨਾਲੇ ਬਜ਼ੁਰਗਾਂ ਨੂੰ ਖਵਾਓ ਜੇ। ਬਹੁਤ ਹੀ ਵਧੀਆ ਟੇਸਟੀ। ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਤੋਂ ਆਲੂ ਦੀ ਬਾਲ ਬਣ ਕੇ ਬਿਲਕੁਲ ਰੈਡੀ ਹੋ ਚੁੱਕੀਆਂ। ਦੇਖੋ ਕਿੰਨੀਆਂ ਕ੍ਰਿਸਪੀ ਬਣੀਆਂ, ਪੂਰੀਆਂ ਕ੍ਰਿਸਪੀ ਆ ਇਹ। ਹਲਕੇ ਹਲਕੇ ਫਲੇਮ ਤੇ ਇਹਨਾਂ ਨੂੰ ਰਿੰਨ੍ਹਣਾ ਆਪਾਂ, ਕਾੜਨਾ। ਦੇਖੋ, ਅਗਲੀਆਂ ਬਾਲ ਆਪਾਂ ਵਿੱਚ ਲਓ ਜੀ, ਆਪਣੀਆਂ ਬਾਲ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਤੁਹਾਨੂੰ ਆਲੂ ਦੀਆਂ ਬਾਲ। ਲਓ ਜੀ, ਆਪਾਂ ਇੱਥੇ ਆਪਾਂ ਮੈਰੀਨੇਸ਼ਨ ਲਈ ਚਾਟ ਮਸਾਲਾ ਪਾ ਸਕਦੇ ਹਾਂ। ਜੇ ਕੋਈ ਨਹੀਂ ਪਾਉਣਾ ਚਾਹੋ ਤਾਂ ਵਾਈਟ ਵਾਈਟ ਵੀ ਕਰ ਸਕਦਾ ਇਹਨੂੰ। ਤੇ ਦੇਖੋ ਜੀ, ਕਿੰਨੀਆਂ ਕ੍ਰਿਸਪੀ ਬਣੀਆਂ ਇਹ, ਬਿਲਕੁਲ ਟੇਸਟੀ ਤੇ ਕ੍ਰਿਸਪੀ, ਬਹੁਤ ਹੀ ਟੇਸਟੀ ਬਣੀਆਂ। ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਦੋਸਤੋ, thank you.